ਮੇਰੇ ਯੋਗ ਤੇ ਬਿਫੋਰ ਆਈ ਸਟਾਰਟ ਇੱਕ ਬਰੀਫ ਇੰਟਰੋਡਕਸ਼ਨ ਟੂ ਪੀ ਪੂਸ਼ਾ ਜਾਨੇ ਜਾਣੇ ਜਾਂਦੇ ਨੇ ਸਰਪਸ ਕੁਝ ਮੈਨੂੰ ਲੱਗਦਾ ਕਿ ਇਹ ਫੇਸਸ ਨੇ ਤੇ ਜੇ ਮੈਂ profession ਦੀ ਮੈਂ ਗੱਲ ਕਰਾਂ ਆਪਣੇ profession ਦੀ ਮੈਂ ਡਾਕਟਰ ਵੇ ਪ੍ਰੋਫੈਸ਼ਨ ਐਮ ਬੀ ਸਰਦੀ ਪੀ ਜੇ ਪਟਿਆਲਾ ਤੋਂ ਹੋਈ ਸੀ ਤੇ ਐਮ ਬੀ ਸਰਦੀ ਪੀ ਜੇ ਚੰਡੀਗੜ੍ਹ ਤੋਂ ਹੋਈ ਸੀ and in between some super special dili vi jana peya te jehna si mai hol political career di mai gal kar apni te sade aam aadhi party this is my first mother party parent party te asi takriban 213 is party na asi jude hoye de te party seva layi party di tarike layi asi kam kar rahe haa ਤੇ ਸਤ ਅਰਥ ਵੀ ਅਸੀਂ ਇਲੈਕਸ਼ਨ ਲਈ ਸੀ ਵਿਧਾਨ ਸਭਾ ਦੀ ਹਲਕਾ ਸ਼ਾਂਤਰਾਸੀ ਤੋਂ ਪੰਜਾਬ ਵਿਧਾਨ ਸਭਾ ਦੀ ਉਡੀਚ ਵੀ ਸਾਡੀ ਸੇਵਾ ਲੱਗੀ ਪਾਰਟੀ ਵੱਲੋਂ ਲੋਕ ਸਭਾ ਹਾਰਪੁਰ ਲੰਡੀ ਤੇ 22 ਚ ਵੀ ਅਸੀਂ ਸ਼ਿਰ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸ਼ਾਂਤਰਾਸੀ ਹਲਕਾ ਵਿਧਾਨ ਸਭਾ ਤੋਂ ਅਸੀਂ ਇਲੈਕਸ਼ਨ ਲੱਗੀ ਸੀ ਤੇ ਮੇਰਾ ਪੂਰਾ ਨਾਮ ਡਾਕਟਰ ਜੋ ਅਸੀਂ ਬੱਦਨਾ ਵਦਨ ਪਰਿਵਾਰ ਤੋਂ ਅਸੀਂ ਲਗਿਆ ਪਾ ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਸੀ ਕੰਮ ਕੀਤਾ ਚਾਹ ਪ੍ਰੋਫੈਸ਼ਨ ਦੀ ਗੱਲ ਕਰ ਲਈਏ ਚਾਹ ਪੋਲਿਟਿਕਲ ਦੀ ਗੱਲ ਕਰ ਲਈਏ ਆਪਾਂ ਤੇ ਤਕਰੀਬਨ 20 ਸਾਲ ਹੋ ਗਏ ਮੰਨੂ ਉਥੇ ਸ਼ਾਹਪੁਰ ਆਪਣਾ ਹਸਪੀਟਲ ਚਲਾ ਦੇ ਹੋਏ ਰਵਜੋਤ ਹਸਪੀਟਲ ਕਾਰਡੀਕ ਸੈਂਟਰ ਤੇ ਇੰਨੀ ਦੇਰ ਦੀ ਬਰੀ ਪ੍ਰੈਕਟਿਸ ਹੋ ਗਈ ਆ ਵੀ ਤੁਸੀਂ ਕੋਸਵੀ ਸੰਦੇੋ ਕੀ ਕਿ ਹੋ ਜਾ ਸਾਡਾ ਉੱਥੇ ਕਿਰਦਾਰ ਆ ਕਿ ਹੋ ਜਾ ਰਸੂਖ ਹੈਗਾ ਤੇ ਜਿਹੜੀ ਹੁਣ ਅਸੀਂ ਆਪਾਂ ਮੇਲ ਬੁੱਧੇ ਤੇ ਅਸੀਂ ਆਪਾਂ ਆਈਏ ਆਪਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਥੀਅਰ ਲੈਚਰ ਜਿ세 ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਪਹੁੰਚ ਚੁੱਕੇ ਆ ਤੇ ਕੈਂਪੇਨ ਵੀ ਬੰਦ ਹੋ ਚੁੱਕੀ ਆ ਤੇ ਮੈਂ ਯਾਰਿੰਗ ਦੀ ਗੱਲ ਕਰੂੰਗਾ ਮੈਂ ਜਦੋਂ ਕੰਪੇਨ ਬੰਦ ਹੋਣ ਲੱਗੀ ਜਿਸ ਤੇ ਕੰਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ ਕੁਝ ਮੈਸੇजेस ਸੋਸ਼ਲ ਮੀਡੀਆ ਤੇ ਸਰਕੂਲੇਟ ਹੋਏ ਤੇ ਜਦੋਂ ਅਸੀਂ ਦੇਖਿਆ ਬੜਾ ਮਨ ਉਤਕਾ ਲੱਗਾ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸਰੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ 부ਝੀ ਮਹਿਸੂਸ ਹੋਇਆ ਤੇ ਮੈਂ ਗੱਲ ਕਰਨਾ ਕਿ ਇੱਕ ਇਰਰੇਵਲੈਂਟ ਪਾਰਟੀ ਉਹਨਾਂ ਦੇ ਇਰਰੇਵਲੈਂਟ ਲੀਡਰ ਤੇ ਇੱਕ ਇਰਰੇਵਲੈਂਟ ਇੱਕ ਇਸ਼ੂ ਜੋ ਉਹਨੇ ਚੱਕਿਆ ਹੈਗਾ ਲਖਸ਼ਰ ਦੀ ਤਾਹਲੂ ਦੇਖਦੇ ਹੋਏ ਆਮਾਦੀ ਪਾਰਟੀ ਦੀ ਜਿਹੜੀ ਉੱਥੋਂ ਇੱਕ ਇੱਕ ਵੱਡੀ ਮੁੰਲੀ ਨਾ ਸੀ ਜਿੱਤ ਪ੍ਰਾਪਤ ਕਰਨ ਜਾ ਰਹੇ ਆ ਆਪਾਂ 23 ਜੂਨ ਨੂੰ ਸੁਨੀਲ ਰਵਾਦੀ ਦੇ ਹੱਕ ਵਿੱਚ ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਬਿਜੀ ਕਹਿ ਸਕਦੇ ਇੱਕ politically کہہ ਸਕਦੇ ਇੱਕ ਜਮਾਇ ਕਹੂੰਗਾ ਕਿ ਇੱਕ ਧਰਮ ਵੀ ਕਹਿ ਸਕਦੇ ਆਪਾਂ ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੋਂ ਸਾਰੇ ਦੇ ਸਾਹਮਣੇ ਆ ਤੇ ਜਿਹੜੇ ਸ਼ਖਸ ਉਹਨੋਂ ਇਹ ਕੋਸ਼ਿਸ਼ ਕੀਤੀ ਗਈ ਉਨਾ ਬਲੋ ਫੈਲਾ ਹੀ ਆਪਣੀ ਸਰਕਾਰ ਰਹਿੰਦੇ ਹੋਏ ਐਸਪੀ ਚਾਰੇ ਤੇ ਦਲਿਤ ਪਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਤੇ ਹੁਣ ਜਦੋਂ ਉਹਨਾਂ ਦੇ ਹੱਥ ਬੱਲੇ ਕੁਝ ਨਹੀਂ ਹੈਗਾ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚਾਹੇ ਮੰਤਰੀ ਸਹਿਬਾਨ ਹੋਣ ਚਾਹੇ ਅੰਮਲਿ ਸਹਿਬਾਨ ਹੋਣ ਅਸੀਂ ਗੱਲ ਕਰ ਲਈ ਜੇ ਲਾਲ ਚੰਦ ਜੀ ਦੀ ਬਲਕਾਰ ਜੀ ਦੀ ਤੇ ਹੁਣ ਜੋ ਬੇਨੂ ਟਾਰਗੇਟ ਕੀਤਾ ਗਿਆ ਮੈਂ ਕਹੂੰਗਾ ਕਿ ਇੱਕ ਸੋਚੀ ਸਮਝੀ ਇੱਕ ਇੱਕ ਚਾਲ ਐਸਪੀ ਚਾਰਾ ਦੇ ਲੀਡਰਾਂ ਨੂੰ ਮੈਂ ਅੰਮਲੇ ਮੰਤਰੀ ਸਹਿਬਾਨ ਨੂੰ ਜੇਦਾ ਅਸੀਂ ਟਾਰਗੇਟ ਕਰਤੀ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰ ਗਏ ਕਾਰਨ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਆਵਾਜ਼ ਦੀ ਪਾਰਟੀ ਪੂਰੇ ਪੰਜਾਬ ਵਿੱਚ 85% 75% ਨੂੰ ਨਾਲ ਲੈ ਕੇ ਚੱਲ ਰਹੀ ਹੈ ਉਹ ਜੇ ਅਸੀਂ ਗੱਲ ਕਰ ਲਈ ਜੀ ਵਿੱਚ ਜੀ ਆਫਿਸ ਵਿੱਚ ਜੋ ਰਾਖਾ ਕਰਮ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਢਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਨੂੰ ਕਿ ਇਹ ਕਿਉਂ ਅੱਗੇ ਨੂੰ ਬਾਦਰੇ ਵਿੱਚ ਕਿਉਂ ਉਤਰ ਕੀਤਾ ਦੇਵੇ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਜ਼ਿੰਮੇਵਾਰੀ ਕੋਈ ਗੱਲ ਨਹੀਂ ਮੇਰਾ ਪੋਲੀਟਿਕਲ ਕੈਰੀਅਰ ਕੋਈ ਗੱਲ ਨਹੀਂ ਮੇਰਾ ਪਰਸਨਲ ਕੈਰੀਅਰ ਕੋਈ ਗੱਲ ਨਹੀਂ ਪਰ ਜੋ ਫੋਟੋ ਵਿੱਚ ਤੁਸੀਂ ਦੇਖੋਗੇ ਇਥੇ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਉਹ ਉਹ ਬੜੀ ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਹੈ ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਹੈ ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਨੇ ਪੈਣਗੇ ਕਿ ਉਹ ਸ਼ਖਸ ਜੇਨੇ ਫੋਟੋ ਪਾਈਆ ਹੋ ਕੋਈ ਸਿੱਧੀ ਤੀਰ ਕਿਸ ਦੀ ਪੈ ਲਾ ਕਿਸ ਦੀ ਬਾਹ ਹੋ ਗਈ ਉਹ ਕੋ ਨੂੰ ਜਾਣਦੇ ਵੀ ਨਹੀਂ ਹੋਣਗੇ ਇਹ ਵੀ ਪੱਕੀ ਗੱਲ ਹੈਗੀ ਆ ਜੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਇਦਾਂ ਸਰਫਲਟ ਕਰ ਰਹੇ ਹੋ ਜਿਸ ਦਾ ਕਿਸੇ ਕੋ ਕੋ ਜਵਾਬ ਨਹੀਂ ਇਹ ਤੁਹਾਨੂੰ ਮਾਨ ਹੈਗਾ ਇੱਕ ਨारी ਜਾਤੀ ਦਾ ਔਰਤ ਜਾਤੀ ਦਾ ਉਸ ਸਖਸੀ ਇਹੋ ਜੀ ਮਾਨਸਿਕਤਾ ਹੋਵੇਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਹਾਂਦੇ ਨੇ ਆਪਣੇ ਆਪ ਨੂੰ ਜਰਨੈਲ ਕਹਿਹਾਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਹਰ ਆਂਦੇ ਨੇ ਆਪਣੇ ਆਪ ਨੂੰ ਫੋਕਾਉਂਦੇ ਨੇ ਤੇ ਜੇ ਉਹ ਆਪਣਾ ਉਹ ਸਮਝ ਦੇ ਦੇ ਕਿ ਇਹ ਹੈ ਇਹੋ ਜਿਹੇ ਆ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਖਾਸ ਕਰਕੇ ਲੇਡੀਜ਼ ਯਾ ਔਰਤਾਂ ਜੇ ਉਹਨਾਂ ਦਾ ਰਾਜਨੀਤੀਕ ਕਦਮ ਚ ਵਾਧਾ ਹੁੰਦਾ ਆ। ਤੁਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ। ਤੁਮੈਂ ਇਹੋ ਜਿਹੇ ਬਹੁਤ-ਬਹੁਤ ਮੁਬਾਰਕ ਦਿੰਦਾ ਉਹਨਾਂ ਨੂੰ ਮੈਂ। ਕੇਸ ਐਸ ਐਸ ਸੋਚ ਦੇ ਮਾਲਕ ਦੇ ਜਿਹੜੇ ਕਹ ਲਾਂਦੇ ਨੇ ਕਿ ਸਾਡੀ ਇਹ ਇੱਥੋਂ ਦੀ ਜ਼ੱਦੀ ਪਾਰਟੀ ਨੇ ਖੇਤਰੀ ਪਾਰਟੀ ਹੈ। ਤੇ ਅਸੀਂ ਇਹੋ ਜਿਹਾ ਲਿਸਟਾਇਡ ਇਹੋ ਜਿਹਾ ਸਨਮਾਨ ਅਸੀਂ ਉਹਨਾਂ ਨੂੰ ਆਪਣੇ ਆਵਾਵਾ ਪੈਨਾਤੀਆਂ ਵਾਸਤੇ ਅਸੀਂ ਪਾਲਦੇ ਆ ਕੋਈ ਹੈ ਜਵਾਬ ਉਹਨਾਂ ਕੋਲ ਇਹ ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਥੇਸ ਪਹੁੰਚੀ ਆ ਔਰਤ ਜਾਤੀ ਨੂੰ ਸਭਿਆਸੀ ਸਮਾਜ ਐਸੀ ਪਾਚਾਰੀ ਨੂੰ ਤੇ ਇਵਨ ਸਾਡੇ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ ਮੈਡੀਕਲ ਫੈਕਲਟੀ ਹੈਗੀ ਆ ਕਿਉਂ ਇਹੋ ਜਿਹੇ ਹਰਕਤਾ ਇਹੋ ਜਿਹੇ ਸਾਤਸ਼ਾ ਸਿਰਫ ਖਬਰਾਂ ਚ ਰਹਿਣ ਲਈ ਕਰਨਗੇ ਅਸੀਂ ਉਹਨਾਂ ਕੋਈ ਸਪੱਸ਼ਟੀ ਕਰਦੇ ਆ ਕਿ ਉਹ ਇਸ ਲੈਵਲ ਤੇ ਇਸ ਲੈਵਲ ਤੇ ਉਹ ਆ ਜਾਣਗੇ ਹਾਲਾਂਕਿ ਮੇਰਾ ਮੇਰਾ ਕੋਈ ਮਨ ਨਹੀਂ ਸੀ ਆ ਜਾਣ ਦਾ ਇੱਥੇ ਰਿਸਪੌਂਸ ਇਸ ਕਰਨ ਦਾ ਮੇਰੀ ਪਰਿਵਾਰ ਵਿੱਚ ਵੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਹੈ ਮੇਰੇ ਕੋਲ ਦੋ ਬੱਚੇ ਨੇ ਤੇ 5 ਇਅਰ 올 ਟੱਕ 3 ਇਅਰ 올 ਬਣੇ ਐਂਡ ਉਹਨਾਂ ਦੇ ਮੰਤਰੀ ਵਿੱਚ ਬਿਲਕੁਲ ਦੱਸੋ ਕੋਈ ਤੁਸੀਂ ਸ਼ਰਿਆਂ ਖੋਲਿਆਂ ਤੁਸੀਂ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ ਵਿੱਚ ਤੁਸੀਂ ਸੁਨੇਹਾ ਲਾ ਰਹੇ ਹੋ ਇਹ ਹੈ ਉਹ ਇਹ ਤਾਂ ਸਾਡੀਆਂ ਤੁਹਾਡੇ ਕੋਲ ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ ਕੋਈ ਮੁੱਦਿਆਂ ਦੀ ਗੱਲ ਕਰੋ ਤੁਸੀਂ ਕਿ ਹੁਣ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈਟਰੂ ਚ ਬਣ ਜਾਣਾ ਤੁਸੀਂ ਉਹ ਤੁਸੀਂ ਦੀ ਪਰਸਨਲ ਲਾਈਫ ਨਹੀਂ ਹੈ ਅਸੀਂ ਕਿੱਥੇ ਖੜੇ ਆਪਾਂ ਅਸੀਂ ਕਾਹਦੇ ਲੜਾਈ ਲੜ ਰਹੇ ਆਪਾਂ ਦੱਸੋ ਬੜਾ ਸੁਨੇਹਾ ਆਉਣਾ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਮਹਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ ਕੀ ਹੈ ਇੱਕ ਅਨੰਤੀ ਸੇਖਤ ਰਹੂ ਤੇ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਸਿਖਾਇਆ ਉਹ ਲਿਖਿਆ ਦੱਸਿਆ ਉਹਦੇ ਵਿੱਚ ਜਿਵੇਂ ਤੁਸੀਂ ਆਪਾਂ ਅੱਜ ਆਪਾਂ ਉਹਨਾਂ ਦੇ ਇੰਦਰ ਨੂੰ ਇਦਾਂ ਦੋਲੀ ਆ ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗਾ ਸਾਡੇ ਸਾਰਿਆਂ ਲਈ ਤੁਸੀਂ ਵੀ ਪੜੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀ ਆ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹਨਾਂ ਹੀ ਤੁਹਾਨੂੰ ਦੁੱਖ ਲੱਗਿਆ ਹੋਣਾ ਤੇ ਕੀ ਕੀ ਹੋ ਰਿਹਾ ਸੀ ਆਪਾਂ ਕਾਹਦੀ ਦੌੜ ਲਾਈ ਹੋਈ ਅਸੀਂ ਆਪਾਂ ਕਾਹਦੇ ਲੜਾਈ ਅਸੀਂ ਲੜ ਰਹੇ ਆਪਾਂ ਮੈਂ ਇਹ ਹੀ ਕਹਾਂਗਾ ਕਿ ਇਨਫ ਇਸ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮਐਲਏ ਸਬੰਤਰਿਆਂ ਨੂੰ ਸੀ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਨ 18 ਜੂਨ 2025 ਕਿ ਅੱਜ ਤਾਂ ਵਾਦਰ ਉਜੋਰ ਦੇ ਫੁੱਸਟੋ ਬਲਾਤਾ ਤੁਹਾਡੇ ਸੇਰਨਾ ਦਿਉ ਦਸਿਆ ਨਹੀਂ ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ ਜਿੱਦਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ ਬਹੁਤ ਔਟ ਗੱਲ ਕਰੀ ਦੀਏ ਉਹ ਨਾ ਤੋੜ ਕੇ ਅਸੀਂ ਗੱਲ ਕਰੀ ਰਹੀ ਆ ਤੇ ਯੂ ਕੈਨ ਅੰਡਰਸਟੈਂਡ ਕਿ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣਕਾਰ ਨੇ ਉਹ ਕੰਮ ਇਹ ਦੂਰੇ ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਕੇ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨਲ ਕੀ ਕੰਮ ਕਰਦੇ ਨੇ ਫਿਰ ਇਹੀ ਕੰਮ ਕਰ ਰਹੇ ਰਹਿ ਗਏ ਕਿਸ ਨੂੰ ਨੀਜੀ ਟਾਰਗੇਟ ਕਰ ਲੋ ਕਿਸ ਦੀ ਫੈਮਿਲੀ ਟਾਰਗੇਟ ਕਰ ਲੋ ਕਿਸੇ ਦੀਆਂ ਫੋਟੋਜ਼ ਵੀਡੀਓਜ਼ ਤੁਸੀਂ ਸਰਕੂਲੇਟ ਕਰ ਲਓ ਤੁਸੀਂ ਤੇ ਅੱਜ ਦੇ ਜਦ ਅੱਲਾ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋ ਮੈਂ ਅੱਜ ਜਿਹੜੀ ਪੀਸੀ ਐਸੇ ਮੁੱਦੇ 'ਚ ਰੱਖੀ ਹੈ ਕਿ ਜਿਹੜੀ ਵੀ ਫੋਟੋ ਦੇ ਨਾਲ ਇੱਕ ਲੈ ਦੇ ਦੀ ਫੋਟੋ ਜੋ ਕਿ ਬੇਰੇਕਲਾ ਹੋ x y z 'ਗੇ ਉਹਨਾਂ ਦੀ ਫੋਟੋ ਨੂੰ ਐディਰਤ ਕੇ ਮੇਲਾ ਜੋੜ ਕੇ ਟੀਕੇ ਦੇ ਵਿੱਚ ਸਜਮੀ ਕੀਤਾ ਜਾ ਰਿਹਾ ਹੈ ਤੇ ਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉੱਤਰੋ ਦਿੱਥੇ ਵੀ ਹੋएगी ਸੁਖਸਾਲ ਹੋएगी ਖਰਾਜੀ ਖੁਸ਼ੀ ਹੋਊਗੀ ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਤੇ ਉਹ ਤੇ ਕੀ ਬੀਤੀ ਹੋਗੀ ਉਹਦਾ ਕੀ ਕਸੂਰ ਉਸਨੇ ਜੇ ਲੜਾਈ ਲਾਣੀ ਤੁਸੀਂ ਬੰਨਾਲਾ ਲੋੜ ਉਸਨੇ ਮੈਨੂੰ ਸੁਨੇਹਾ ਲਾਓ ਤੁਸੀਂ ਤੇ ਉਹਦਾ ਉਹਦਾ ਵਿਚਾਰੀ ਦਾ ਕੀ ਕਸੂਰ ਉਸ ਕਿਉਂ ਤੁਸੀਂ ਇੰਨੀ ਕਾਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਬਾਵਾਂ ਪੈਣਾ ਧੀਆਂ ਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ ਤੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੇ ਕਿਚੈਨ ਚ ਜੇ ਤੇ ਨਾਲ ਉਹਦੇ ਕਿਚੈਨ ਚ ਰੱਖ ਰਿਆ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜਰੂਰ ਸਾਨੂੰ ਉਹ ਸਾਨੂੰ ਸਾਫ਼ ਦਵਾਨਗੇ ਸੋ ਇਹਦਾ ਸ਼ਬਦਾਰਹੀ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿਵੋ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ੋਰ ਸ਼ਰ ਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਮਤਿਦਾ ਇੱਕ ਦਿਨ ਉਹਨੇ ਜਾਣ ਕੇ ਉਹ ਇਹਦੇ ਇਹ ਕੀਤਾ ਗਿਆ ਸਾਰਾ ਮਜੂਦੂਦ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ 24 ਘੰਟੇ ਬੀਤਣ ਤੋਂ ਬਾਅਦ ਵਿੱਚ ਇਹਦੇ ਪਛਾਤਾ ਦੇ ਕਰਾਇਆ ਜਾਂ ਜਿੰਨਾ ਤੋਂ ਸਾਡੇ ਵੱਲੋਂ ਮੈਂ 10 ਵਜੇ ਦੀ ਰਿਕੁਐਸਟ ਕੰਪਲੀਟ ਚਲ ਗਈ ਹੈ ਜੀ ਇਨਵੈਸਟੀਗੇਸ਼ਨ ਜਰਸੀ ਆਪਣਾ ਕੰਮ ਕਰ ਰਹੀ ਹੈ ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਕੋਈ ਉਹਦਾ ਵੀ ਓਕੇ ਤਰ੍ਹਾਂ ਕੀਤਾ ਪਹੁੰਚਣ ਦੀ ਜ਼ਰੂਰਤ ਹੈ ਫੀਡ ਤੇ ਬਾਈ ਨੇਮ ਕਿਤੇ ਲਿਖਿਆ ਜਾਂ ਹਲ ਕਿਤੇ ਦੇ ਬਾਈ ਨੇਮ ਕੀ ਜਿਪਾਈ ਲੈਂਦਾ ਕਿਹਦੇ ਇਹਨਾਂ ਦੇ ਕਿਹਨਾਂ ਦੇ ਖਲਾਫ ਕੀਤੀ ਫਾਈਲ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੈਂਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਦਾ ਨਾਮ ਨਹੀਂ ਲਿਆ ਮੈਂ ਜਦ ਕੰਪਲੇਟ ਜਦੋਂ ਫੀਡ ਸਾਬੇ ਉਹਨਾਂ ਨੇ ਪਈਆਂ ਸੀ ਤੁਸੀਂ ਕਿਤੇ ਕਰਕੇ ਦਾ ਕੰਮ ਕਰਾਈਏ ਬਾਈ ਨੇਮ ਹੋਣੀ ਹੈ ਕਿਰਪਾ ਕਰ ਜੀ ਸਹਿਜ ਜੀ ਦੇਖੋ ਉਹ ਨੇ ਕਹੇ ਵੀ ਕਿ ਇਹ ਨਾ ਪੁਲਿਸ ਦੱਸ ਦੱਸ ਇਹ ਪਤਾ ਹੋ ਸਕਦਾ ਵੀ ਜਾਂ ਤੁਹਾਡੇ ਕੋਲ ਚ ਬਣੀ ਤੇ ਤੁਹਾਡੀ ਪਤਨੀ ਕੋਲ ਚ ਹਾਂ ਇਹ ਲੀਕ ਕਿਦੋਂ ਹੋਈ ਆ ਉਹਨ ਕੀ ਮਤਲਬ ਚਲੋ ਮੈਂ ਕਹਾਂਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀ ਹੈਗੀ ਹੈ ਜੀ ਦੇ ਵੀ ਮਸਲ ਨਹੀਂ ਕਿ ਗਏ ਸਰ ਕਿੱਸੀ ਐਡਿਟ ਹੈ ਗਿਆ 50 ਇਹ ਟੂਲਸ ਹੋ ਰਹੇ ਲੇਕਿਨ ਇੱਕ ਨਾਰੇ ਤੁਸੀਂ ਕਹਿ ਰਹੇ ਹੋ ਕਿ 10 ਸਾਲ ਪਹਿਲਾਂ ਹਾਂ ਜੀ ਇਹ ਪੋਸੀਬਲ ਨਹੀਂ ਮੇਰੀ 123 ਸੀ ਕਿ ਉਹਨੂੰ ਮੋਡੀਫਾਈ ਕੀਤਾ ਉਹ ਮੈਂ ਕਹਿ ਰਿਹਾ ਹਾਂ ਬਹੁਤ ਸਾਰ ਡਿਵੋਰਸ ਵੀ ਹੋਇਆ ਸੀਗਾ ਤੁਹਾਡਾ ਚਲੋ ਉਹ ਤਾਂ ਦੇਖੋ ਸਰ ਆਪਾਂ ਉਹਦੇ ਗੱਲਾਂ ਚੀਂ ਜਾਂਦਾ ਕੋਈ ਤਾਂ ਸਾਡੇ ਨਾਲ ਨਾਲ ਅੱਜ ਇਸ ਤੋਂ ਮੈਂ ਇਹ ਸਿੱਖ ਲਵਾਂ ਕਿ ਆਪਾਂ ਜਿਹੜੀ ਗੱਲ ਸੀ ਇੱਕ ਵੀਰ ਦਾ ਵੀ ਡਿਵੋਰਸ ਕਰ ਉਹ ਹੈ ਜਦੋਂ ਉਹ ਕੀ ਕਹਿੰਦੇ ਨੇ gross मेरा uh, uh, mm. मैं mai कि दैट्स वेरी वेरी पर्सनल टू मी to be jyada si question puch rahe ho to thoda koi hat diye ke nahi hai paisa galon par sunta kone jaate hai ta complete kisi expect se aap ਉਹ ਇਹ ਤੁਸੀਂ ਕਹਿ ਰਹੇ ਹੋ ਕਿ ਫੋਟੋ ਪੁਰਾਣੀ ਹੈ 80 ਸਾਲ ਪੁਰਾਣੀ ਉਹਨਾਂ ਨੇ ਵਿਕਰਮਜੀਤ ਜੀ ਨੇ ਅੱਜ ਉਹ ਇੱਕ ਇਹ ਕਹਿੰਦਾ ਕਿ ਇਹ 40 ਸੈਲਫੀ ਹੈ ਦਿਸ ਵਾਟ ਹੀ ਦੇਖ ਲਿਆ ਉਹਨਾਂ ਨੇ ਜੀ ਬਹੁਤ ਗਲਤ ਹੈ ਹਸਬੰਡ ਬਾਈ ਸੈਲਫੀ ਨਹੀਂ ਲੈ ਸਕਦੇ ਕਿ ਇਹ ਇਹਨਾਂ ਬਹੁਤ ਗਲਤ ਕੀ ਹੈਗਾ ਦੱਸੋ ਸਰ ਸਾਹਿਬ ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਕਿਹਾ ਅੱਜ ਵੀ ਵੀਡੀਓ ਜਲਦੀ ਵੀਡੀਓ ਵੀ ਹੈਗੀ ਹੈ ਉਹਦਾ ਇਹ ਰੌਣਕ ਹੋ ਗਈ ਜੇ ਕਹਿੰਦੇ ਹੈਗੇ ਕਿ ਉਹ ਕਹਿ ਰਹੇ ਬੋ ਇੱਕ ਦੱਸੋ ਕੱਲ 8:00 ਵਜੇ ਅਫਸਰ ਦੇ ਲੈ ਕੇ ਕਿ ਉਹ ਆਖਲੇ ਪਾਸੇ ਬਿਲਟਰ ਤੇ ਕੋਈ ਅਸ਼ੋਕ ਨਾਮ ਲਿਆ ਜੀ ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਜਿਹਨੂੰ F40 ਜੀ ਉਹ ਹੋਰ ਮੇ ਤੋਂ ਬਾਅਦ ਹੀ ਸਰਕੂਲੇਟ ਹੋਈ ਹੈ ਵਿਕਰਮ ਜੀ ਨੇ ਉਹਨੂੰ ਆਫਿਸ ਤੋਂ ਲਾ ਕੇ ਕੱਲ 5:00 ਜੀ ਉਹ ਹੀ ਉਹ ਹੀ ਡੈਕ ਦਾਇਸ਼ੋਕ ਨਾਮ ਲਿਆ ਚੋਬ ਨਾਮ ਜਿਹੜਾ ਬਿਲ ਦਾ ਨਾਮ ਉਹ ਉਹ ਸਾਡੇ ਕੀ ਕਹਿੰਦੇ ਰੋਸਟਾ ਸਭ ਚ ਜਦੋਂ 2016 17 ਦੀ ਚੋਣ ਪਾਰਟੀ